ਮੈਂ ਪੰਜਾਬ ਪੁਲਿਸ ਦੇ ਆਫੀਸਰਸ ਦੀ ਡਿਟੇਲਡ ਬਰੀਫਿੰਗ ਕੀਤੀ ਹੈ ਤੇ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਗਿਆ ਹੈਗਾ ਤੇ ਮੇਰੇ ਨਾਲ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਸਪੈਸ਼ਲ ਡੀਜੀਪੀ ਇੰਟੈਲੀਜੈਂਸ ਪ੍ਰਵੀਨ ਸਿਨਾ ਜੀ ਡੀਆਈਜੀ ਰੋਪੜ ਰੇਂਜ ਨਾਨਕ ਸਿੰਘ ਜੀ ਐਸਐਸਪੀ ਰੋਪੜ ਡਿਪਟੀ ਕਮਿਸ਼ਨਰ ਰੋਪੜ ਤੇ ਅਸੀਂ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਜਿਹੜੇ ਵੀ ਲੇਟੈਸਟ ਸਕਿਉਰਿਟੀ ਥ੍ਰੈਟ ਪਰ ਇਨਪੁਟ ਸੀਗੇ ਉਸ ਬਾਰੇ ਆਫੀਸਰਸ ਨੂੰ ਬਰੀਫ ਕੀਤਾ ਗਿਆ ਸੈਂਸਿਟਾਈਜ਼ ਕੀਤਾ ਗਿਆ ਨਾਲੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਇੱਕ ਬਹੁਤ ਹੀ ਇੱਕ ਸੋਲੇਮ ਜ਼ਿੰਮੇਵਾਰੀ ਹੈਗੀ ਤੇ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕਨਵੀਨੀਅன்ஸ் ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇ। ਤੋਂ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਟਾਈਜ਼ ਕੀਤਾ ਜਾਵੇ। ਤੇ ਟੋਟਲ ਸਾਡੇ ਤਕਰੀਬਨ 8000 ਬਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਏਡ ਹੋਣਗੇ ਜਿਸ ਦੇ ਵਿੱਚ ਇਨਚਾਰਜ ਆਪਣੇ ਸ਼੍ਰੀ ਐਸਪੀਐਸ ਪਰਮਾਰ ਏ ਡੀ ਜੀ ਪੀ ਲਾ ਐਂਡ ਆਰਡਰ ਓਵਰ ਆਲ ਇਨਚਾਰਜ ਹੋਣਗੇ ਅਰੇਂਜਮੈਂਟਸ ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ ਉਹਦੇ ਲਈ ਸਾਡੇ ਏ ਡੀ ਜੀ ਪੀ ਨੋਨੀ ਹਾਲ ਸਿੰਘ ਜੀ ਉਹ ਸਿਕਿਉਰਿਟੀ ਅਰੇਂਜਮੈਂਟਸ ਤੇ ਇਨਚਾਰਜ ਹੋਣਗੇ ਤੇ ਦੋਵੇਂ ਏ ਡੀ ਜੀ ਪੀ ਸਹਿਬਾਨ ਜਿਹੜੇ ਓਵਰ ਆਲ ਇਨਚਾਰਜ ਹੋਣਗੇ ਅੰਡਰ ਦੀ ਸੁਪਰਵੀਜ਼ਨ ਆਫ ਸਪੈਸ਼ਲ ਡੀ ਜੀ ਪੀ ਲਾ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਚ 7 ਡੀ ਆਈ ਜੀ ਰੈਂਕ ਦੇ ਆਫੀਸਰਸ 2 ਆਈ ਜੀ ਰੈਂਕ ਦੇ ਆਫੀਸਰਸ 22 ਸਾਡੇ ਕਮਾਂਡੈਂਟਸ ਆਈ ਆਈ 45 SPs ਤੇ 94 ਜਿਹੜੇ DSP ਰੈਂਕ ਦੇ ਆਫੀਸਰਸ ਹੋਣਗੇ ਟੋਟਲ 8000 ਦੀ ਡਿਪਲੋਇਮੈਂਟ ਹੋਊਗੀ ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ ਚ ਡਿਵਾਈਡ ਕੀਤਾ ਹੈਗਾ ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ ਜਿਸ ਨੂੰ SP ਹੈੱਡਕੁਆਟਰ ਰੋਪੜ ਮੈਨ ਕਰਨਗੇ ਅਲੋਂਗ ਵਿਦ 3 DSPs ਇਨ ਸ਼ਿਫਟ ਡਿਊਟੀ ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈ ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕਨਸਰਨਡ ਰੇਂਜ ਡੀਆਈਜੀ ਇਸ ਕਨਸਰਨਡ ਐਸਐਸਪੀਸ ਨੂੰ ਹਦਾਇਤ ਕੀਤੀ ਗਈ ਹੈ ਫੋਰਸ ਡਿਪਲॉयਮੈਂਟ ਹੋਊਗੀ ਰੂਟ ਕਵਰ ਕੀਤਾ ਜਾਊਗਾ ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਹਨਨਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ ਸਾਰੇ ਜਿਹੜੇ ਇੱਥੇ ਧਾਰਮਿਕ ਜਿਹੜੇ ਸਮਾਗਮ ਹੈਗੇ ਉਹਨਾਂ ਲਈ ਸਪੈਸ਼ਲੀ ਪਲੇਨ ক্লোਸ ਦੇ ਵਿੱਚ ਸਾਡੀ ਡਿਊਟੀ ਲਾਈਜਾਊਗੀ ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਨੂੰ ਧਿਆਨ ਰੱਖਿਆ ਜਾਵੇ ਲੋਕਾਂ ਦੀ ਸੇਫਟੀ ਤੇ ਸਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਪੈਸ਼ਲ ਐਮਫਸਿਸ ਸਾਡਾ ਪਾਰਕਿੰਗ ਤੇ ਟ੍ਰਾਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ ਇੱਕ ਇੱਕ ਬਹੁਤ ਅਹਿਮ ਮੌਕਾ ਹੈ ਤੇ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ ਵੀ ਆਈਪੀਜ਼ ਵੀ ਵੀ ਆਈਪੀਜ਼ ਆਣਗੇ ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ ਬਾਕੀ ਆਮ ਆਵਾਜਾਹੀ ਡਿਸਟਰਬ ਨਾ ਹੋਵੇ ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ ਉਹ ਐਡਵਾਂਸ ਦੇ ਵਿੱਚ ਬਣਾ ਕੇ ਅਸੀਂ ਉਹਨੂੰ ਪਬਲਿਸੀਸਾਈਜ਼ ਕਰਾਂਗੇ ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹਨ ਕਿ ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਕੱਠ ਤੁਰਨਾ ਪਏ ਬਿਨਮਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗਸ ਬਣਾਈ ਜਾ ਰਹੀ ਹੈ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋਵੇ ਲੇਡੀ ਫੋਰਸ ਦੀ ਡਿਪਲॉयਮੈਂਟ ਕੀਤੀ ਜਾ ਰਹੀ ਹੈ ਪਲੇਨ ਕਲੋਸ ਦੇ ਵਿੱਚ ਡਿਪਲॉयਮੈਂਟ ਹੋਊਗੀ ਸਾਡੀ ਐਕਸਪੈਕਟੇਸ਼ਨ ਕਾਫੀ ਜਿਹੜੀ ਟ੍ਰੈਫਿਕ ਜਿਹੜੀ ਹੈਗੀ ਸਾਰੇ ਰੀਜਨਸ ਤੋਂ ਮਾਝੇ ਤੋਂ ਦੋਆਬੇ ਤੋਂ ਮਾਲਵੇ ਤੋਂ ਈਵਨ ਹਿਮਾਚਲ ਤੋਂ ਦੂਜੀ ਸਟੇਟਾਂ ਤੋਂ ਸ਼ਰਧਾਲੂ ਆਣਗੇ ਸੋ ਅਕੋਰਡਿੰਗਲੀ ਚਾਰੋਂ ਪਾਸੇ ਅਸੀਂ ਟ੍ਰੈਫਿਕ ਨੂੰ ਚੈਨਲਾਈਜ਼ ਕਰਾਂਗੇ ਸਾਡੀ ਡਿਪਲॉयਮੈਂਟ ਹੋਊਗੀ ਸਾਰੇ ਪੰਜਾਬ ਤੋਂ ਅਸੀਂ ਪੁਲਿਸ ਫੋਰਸ ਟ੍ਰੈਫਿਕ ਫੋਰਸ ਇਕਵਿਪਮੈਂਟਸ ਅਸੀਂ ਸਾਰਾ ਇੱਥੇ ਇਕੱਠਾ ਕਰ ਰਹੇ ਹੈਗੇ ਅਸੀਂ ਪਾਰਕਿੰਗ ਫੈਸਿਲਿਟੀਆਂ ਜਿਹੜੀਆਂ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਵਾਂਗੇ ਪਾਰਕਿੰਗ ਦੀ ਮੋਨਿਟਰਿੰਗ ਜਿਹੜੀ ਹੈਗੀ ਉਹ ਰੀਅਲ ਟਾਈਮ ਦੇ ਵਿੱਚ ਹੋਊਗੀ ਇੱਕ ਕੁਝ ਇੱਥੇ ਐਸਐਸਪੀ ਸਾਹਿਬ ਦੀ ਟੀਮ ਨੇ ਇਨੋਵੇਸ਼ਨਸ ਕੀਤੇ ਹੈਗੇ ਕਿ ਇਨ ਰੀਅਲ ਟਾਈਮ LED ਸਕਰੀਨਸ ਲਾ ਕੇ ਜਦੋਂ ਕੋਈ ਇੱਕ ਪਾਰਕਿੰਗ ਫੁੱਲ ਹੋ ਜਾਊਗੀ ਉਹਦੀ ਇੰਡੀਕੇਸ਼ਨ ਆ ਜਾਊਗੀ ਸੋ ਥੈਟ ਜਿਹੜੀ ਗੱਡੀਆਂ ਹੈਗੀ ਉਹਨਾਂ ਨੂੰ ਦੂਜੀ ਪਾਰਕਿੰਗ ਦੇ ਵਿੱਚ ਚੈਨਲਾਈਜ਼ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਹੋਵੇ ਸ਼ਟਲ ਸਰਵਿਸਿਜ਼ ਵੀ ਜਿਹੜੀਆਂ ਰਾਉਂਡ ਦਾ ਕਲੌਕ 24/7 ਪ੍ਰੋਵਾਈਡ ਕੀਤੀ ਜਾਣਗੀ ਟੂ ਆਲ ਦਾ ਵੈਨਿਊਜ਼ ਫਰਮ ਪਾਰਕਿੰਗ ਪਲੇਸਸ ਜਿਹੜੀ ਟੈਂਟ ਸਿਟੀਆਂ ਹੈਗੀ ਆ ਉੱਥੇ ਵੀ ਜਿਹੜਾ ਉੱਥੇ ਸ਼ਟਲ ਸਰਵਿਸ ਪ੍ਰੋਵਾਈਡ ਹੋਊਗੀ dedicated barricaded ਜਿਹੜਾ ਪੈਡੈਸਟਰੀਅਨ ਰੂਟ ਹੋਊਗਾ ਤੇ ਅਸੀਂ ਇਸ ਦੇ ਵਿੱਚ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਮੈਨਪਾਵਰ ਡਿਪਲॉयਮੈਂਟ ਤੋਂ ਅਲਾਵਾ ਬਿਕੋਜ਼ ਟੈਕਨੋਲੋਜੀ ਜਿਹੜੀ ਉਹ ਇੱਕ ਫੋਰਸ ਮਲਟੀਪਲਾਇਰ ਹੈ ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਹਨ ਪੂਰੇ ਸ਼ਹਿਰ ਦੇ ਵਿੱਚ 300 ਸੀਸੀਟੀਵੀ ਕੈਮਰੇ ਲੱਗ ਰਹੇ ਹਨ ਇਸ ਤੋਂ ਇਲਾਵਾ ਵੱਖਰੇ ਅਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ ਸੀਸੀਟੀਵੀ ਕੈਮਰੇ ਲੱਗਣਗੇ ਇਹਦੇ ਵਿੱਚ ਐਨਪੀਆਰ ਕੈਮਰੇ ਪੀਟੀਜ਼ੈਡ ਕੈਮਰੇ ਫੇਸ਼ੀਅਲ ਰਿਕੋਗਨੀਸ਼ਨ ਕੈਮਰੇ ਐ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿਖੇ ਸਾਰੇ ਸੈਚੂਰੇਟ ਅਸੀਂ ਕਰਾਂਗੇ ਇਸ ਤੋਂ ਇਲਾਵਾ ਅਸੀਂ ਸਮਾਰਟ ਬੈਰੀਕੇਡਸ ਅਸੀਂ ਇੰਸਟਾਲ ਕਰ ਰਹੇ ਹਾਂਗੇ ਤੇ ਆਈਟੀ ਰੋਪੜ ਨਾਲ ਵੈਸੇ ਵੀ ਸਾਡਾ ਐਮਓਯੂ ਸਾਈਨ ਹੈ ਫਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਲਈ ਸੋ ਅਸੀਂ ਆਈਟੀ ਰੋਪੜ ਨੂੰ ਪਾਰਕਿੰਗ ਸਪੇਸਸ ਨੂੰ ਮੈਪ ਰੀਅਲ ਟਾਈਮ ਦੇ ਵਿੱਚ ਕਰਕੇ ਤੇ ਪਬਲਿਕ ਦੀ ਸਮੂਥ ਮੂਵਮੈਂਟ ਹੋ ਸਕੇ ਉਹਨਾਂ ਨੂੰ ਰਿਕੁਐਸਟ ਕੀਤੀ ਅਸੀਂ ਸਰਵੇਲੈਂਸ ਲਈ ਡਰੋਨਸ ਡਿਪਲੋਏ ਕਰ ਰਹੇ ਹਾਂਗੇ ਤੇ ਉੱਥੇ ਡਿਪਲੋਏਡ ਹੋਣਗੇ ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰੋਨਸ ਇੰਗੇਜ ਕਰ ਰਹੇ ਆ ਕਿ ਡਰੋਨ ਸਰਵੇਲੈਂਸ ਦਾ ਫੁਟੇਜ ਸੀਸੀਟੀਵੀ ਦਾ ਫੁਟੇਜ ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ ਉੱਥੇ ਕਨਵਰਜ ਕੀਤਾ ਜਾਊਗਾ ਫੋਰਸ ਡਿਪਲॉयਮੈਂਟ ਦੇ ਵਿੱਚ ਵੀ ਅਸੀਂ ਕਯੂਆਰ ਕੋਡਡ ਡਿਊਟੀ ਸਲਿਪਸ ਇਸ਼ੂ ਕਰਾਂਗੇ ਕਲਰ ਕੋਡਡ ਡਿਊਟੀ ਸਲਿਪਸ ਇਸ਼ੂ ਕਰਾਂਗੇ ਤਾਂ ਕਿ ਪਬਲਿਕ ਏਰੀਆ ਦੇ ਵਿੱਚ ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ ਉਸ ਦੀ ਪਛਾਣ ਹੋ ਸਕੇ ਆਫੀਸਰਸ ਆਪਣੀ ਫੋਰਸ ਨੂੰ ਪਛਾਣ ਸਕਣ ਕਾਫੀ ਡਿਟੇਲਡ ਬਰੀਫਿੰਗ ਤੇ ਅਸੀਂ ਫੋਕਸ ਕੀਤਾ ਹੈ ਕਿ ਜਿਵੇਂ ਅੱਜ ਦੀ ਬਰੀਫਿੰਗ ਹੋਈ ਹੈ ਆਫੀਸਰਸ ਨੂੰ ਅਸੀਂ ਰਿਕਵੈਸਟ ਕੀਤੀ ਕਿ ਤੁਸੀਂ ਆਪਣੀ ਥੱਲੇ ਦੀ ਫੋਰਸ ਦੀ ਬਰੀਫਿੰਗ ਕਰੋ ਤਾਂ ਕਿ ਫੋਰਸ ਤੇ ਆਫੀਸਰਸ ਦਾ ਰਫਤਾ ਰਹੇ ਅਸੀਂ ਜਿਹੜੀ ਫੋਰਸ ਸਪੈਸ਼ਲੀ ਜਿਹੜੀ ਬਾਹਰੋਂ ਆ ਰਹੀ ਹੈ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ ਉਹਨਾਂ ਦੇ ਲੋਜਿੰਗ ਬੋਰਡਿੰਗ ਅਰੇਂਜਮੈਂਟਸ ਫੂਡ ਅਰੇਂਜਮੈਂਟਸ ਕੀਤੇ ਜਾ ਰਹੇ ਹੈਗੇ ਤਾਂ ਕਿ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਸਪੈਸ਼ਲੀ ਜਿਹੜੇ ਆਪਣੇ ਲੋਕਲ ਜਵੇਂ ਕਈ ਵਾਰੀ ਕ੍ਰਿਮਨਲਸ ਹੁੰਦੇ ਆ ਕੋਈ ਆਮ ਤੌਰ ਤੇ ਜੇਬ ਤਰਾਸ਼ੀ ਇਸ ਤਰ੍ਹਾਂ ਦਾ ਹੁੰਦਾ ਹੈ ਤੋ ਉਹ ਜਿਹੜਾ ਡਾਟਾ ਹੈਗਾ ਸਾਡੀ ਪੀਐਸ ਐਪ ਹੈ ਕਿ ਉਸ ਦੇ ਵਿੱਚ ਪਾਪੂਲੇਟ ਕੀਤਾ ਗਿਆ ਹੈ ਤਾਂ ਕਿ ਅਲਰਟਨੈਸ ਰਹੂਗੀ ਆਦਰਵਾਇਜ਼ ਹਜੇ ਤੱਕ ਸਾਡੇ ਕੋਲ ਕੋਈ ਐਜੀਟੇਸ਼ਨ ਦੇ ਇਨਪੁਟਸ ਨਹੀਂ ਹੈਗੇ ਪਰ ਆਦਰਵਾਇਜ਼ ਸਾਡੀ ਤਿਆਰੀ ਹੈਗੀ ਸਾਡੇ ਸਪਾਟਰਸ ਸੀਆਈਡੀ ਦੀ ਕਾਫੀ ਹੈਵੀ ਇੱਥੇ ਇੰਟੈਲੀਜੈਂਸ ਚੀਫ ਸਿਨਾ ਸਾਹਿਬ ਹੈਗੇ ਕਿ ਕਾਫੀ ਹੈਵੀ ਇੱਥੇ ਡਿਪਲॉयਮੈਂਟ ਪਲੈਨ ক্লোਜ਼ਰ ਦੇ ਵਿੱਚ ਹੋਊਗੀ ਕਿ ਨਿਰਵਿਗੰਨ ਫੰਕਸ਼ਨ ਹੋਵੇ ਇਸ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹੈਗੇ ਜਿਹੜਾ ਇੰਟਰਨਲ ਸਕਿਉਰਿਟੀ ਸਿਨੈਰੀਓ ਹੈ ਪਾਕਿਸਤਾਨ ਇਹ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ ਸੋ ਅਸੀਂ ਫੁੱਲੀ ਗੀਅਰਡ ਅਪ ਹੈਗੇ ਇੰਟਰਨਲ ਸਿਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ ਸਾਡੀ ਜਿਹੜੀ ਇਨਪੁਟਸ ਜਿਹੜੀ ਹੈ ਉਸ ਦੇ ਮੁਤਾਬਿਕ ਅਸੀਂ ਆਪਣੀ ਕਰੈਕ ਕਮਾਂਡੋ ਟੀਮਾਂ ਐਸਓਜੀ ਟੀਮਾਂ ਕੁਇਕ ਰਿਐਕਸ਼ਨ ਪਾਰਟੀਆਂ ਸਾਡੀ ਇੱਥੇ ਮੌਜੂਦ ਹੋਣਗੀ ਤੇ ਕਿਸੇ ਵੀ ਅਨਫੋਰਸਿਨ ਸਿਚੁਏਸ਼ਨ ਨੂੰ ਅਸੀਂ ਨਜਠਣ ਲਈ ਅਸੀਂ ਤਿਆਰ ਹੈਗੇ ਕੰਟਿੰਜੈਂਸੀ ਪਲਾਨ ਸਾਡੇ ਇਨਫੈਕਟ ਅਸੀਂ ਵਿਸ਼ੁਅਲਾਈਜ਼ ਕੀਤਾ ਹੈ ਜਿਹੜਾ ਮਹਾਕੁੰਮ ਦਾ ਐਕਸਪੀਰੀਐਂਸ ਸੀ ਹੋਰ ਕੀ ਮਨ ਲਓ ਸਟੈਂਪੀਡ ਹੁੰਦਾ ਹੈ ਕੋਈ ਮੈਡੀਕਲ ਇਮਰਜੈਂਸੀ ਹੋਦੀ ਹੈ ਤੇ ਉਹਦੇ ਲਈ ਕੰਟਿੰਜੈਂਸੀ ਅਰੇਂਜਮੈਂਟਸ ਕਰਾਊਡ ਮੈਨੇਜਮੈਂਟ ਰਿਕਵਰੀ ਵੈਂਸ ਮੈਡੀਕਲ ਸਰਵਿਸਸਸ ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਪਿਆਡਟ ਹੈਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈਗੀ ਕਿ ਇਹ ਜਿਹੜਾ ਅਨਪੁਰ ਸਾਹਿਬ ਵਿਖੇ ਹੈ ਜਿਹੜਾ ਸਮਾਗਮ ਹੋ ਰਿਹਾ ਹੈ ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ ਸਿਕਿਉਰ ਮੈਨਰ ਦੇ ਵਿੱਚ ਇਹ ਕੀਤਾ ਜਾਊਗਾ ਜੀ ਆਈ ਕੈਨੋਟ ਕਮੈਂਟ ਔਨ ਦਾ ਮੈਟਰਸ ਵਿਚ ਆਰ ਇਨ ਦੀ ਕਾਗਨੀਸੈਂਸ ਆਫ ਦੀ ਇਲੈਕਸ਼ਨ ਕਮਿਸ਼ਨ ਔਰ ਜਦੋਂ ਆਨਰੇਬਲ ਕੋਰਟਸ ਦੇ ਸੰਗਿਆਨ ਚ ਹੁੰਦਾ ਸੋ ਅਸੀਂ ਫਿਰ ਉਸ ਤੇ ਕਮੈਂਟ ਨਹੀਂ ਕਰ ਸਕਦੇ ਬਿਕੋਜ਼ ਇਟ ਇਜ਼ ਐਨ ਆਨਗੋਇੰਗ ਮੈਟਰ ਚ ਥੈਂਕ ਯੂ ਤੁਸੀਂ ਬੜਾ ਬੜਾ ਸਹੀ ਪੁਆਇੰਟ ਉਠਾਇਆ ਕਿ ਵੀ ਮੈਂ ਅਹੀ ਗੱਲ ਕਹੀ ਕਿ ਆਸਤਾ ਤੇ ਸੁਰੱਖਿਆ ਦੇ ਵਿੱਚ ਬੈਲੈਂਸ ਮੇਨਟੇਨ ਕਰਨਾ ਹੈ ਇਨਫੈਕਟ ਅਸੀਂ ਆਪਣੀ ਗੱਡੀਆਂ ਨੂੰ ਮੈਂ ਬਰੀਫਿੰਗ ਚ ਨਹੀਂ ਦੱਸ ਪਾਇਆ ਸੀ ਅਸੀਂ ਸਪੈਸ਼ਲ ਇਨਸਟਰਕਸ਼ਨਸ ਦਿੱਤੇ ਜਿਹੜੀ ਪਾਇਲਟ ਸਕਾਡ ਕੱਟੀਆ ਕਿ ਤੁਸੀਂ ਹੂਟਰ ਨਹੀਂ বাজਾਨੀ ਹੌਨਕਿੰਗ ਨਹੀਂ বাজਾਨੇ ਇਹ ਹੋਲੀ ਸਿਟੀ ਹੈ ਸੋ ਇਸ ਦੇ ਵਿੱਚ ਬਹੁਤ ਹੀ ਡਿਗਨਿਟੀ ਨਾਲ ਪੁਲਿਸ ਆਪਣੇ ਆਪ ਨੂੰ ਕੰਡਕਟ ਕਰੂਗੀ ਕਿ ਅਸੀਂ ਇੱਕ ਮਿਸਾਲ ਸੈੱਟ ਕਰਨੀ ਹੈ ਕਿ ਜਿਹੜਾ ਪੁਲਿਸ ਦਾ ਕੰਡਕਟ ਐਸ ਫਰੈਂਡ ਆਫ ਦੀ ਪੀਪਲ ਕਿ ਅਸੀਂ ਲੋਕਾਂ ਨੂੰ ਫੈਸਿਲਿਟੇਟ ਕਰਨਾ ਹੈ ਉਹ ਸਾਡਾ ਸਾਡਾ ਜਿਹੜਾ ਪੰਜਾਬ ਪੁਲਿਸ ਦਾ ਫਰੈਂਡਲੀ ਰੂਪ ਤੁਸੀਂ ਦੇਖੋ ਸਿਕਿਉਰਿਟੀ ਥ੍ਰੈਟ ਸਰ ਇਹਨਾਂ ਸਮਾਗਮ ਨੂੰ ਕੋਈ ਸਪੈਸਿਫਿਕ ਸਿਕਿਉਰਿਟੀ ਸੈੱਟ ਨਹੀਂ ਹੈਗੀ ਸਮਾਗਮ ਲਈ ਬਟ ਅਦਰਵਾਈਜ਼ ਓਵਰਆਲ ਸਿਕਿਉਰਿਟੀ ਸਿਨੈਰੀਓ ਨੂੰ ਵੇਖਦੇ ਹੋਏ ਅਸੀਂ ਪੂਰੀ ਤਰ੍ਹਾਂ ਅਲਰਟ ਹੈ ਜੇ ਕੋਈ ਖਾਸ